ਆਮ ਆਦਮੀ ਪਾਰਟੀ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਆਪਣਾ ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸ਼ੇਰੋਂ ਜੀ।
ਹਾਂਜੀ, ਜਿਹੜੀ ਇਹ ਆਮ ਪਾਰਟੀ ਦੀ ਅੱਜ ਚੋਣਾਂ ਦੇ ਵਿੱਚ ਜਿੱਤ ਹੋਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਜੀ?
ਇਹ ਆਮ ਆਦਮੀ ਪਾਰਟੀ ਜਿੱਤ ਹੋਈ ਆ, ਇਹ ਸਰਕਾਰ ਦੇ ਕੰਮਾਂ ਤੋਂ ਲੋਕ ਸੰਤੁਸ਼ਟ ਨੇ। ਸੀਐਮ ਸਾਹਿਬ ਤੇ ਸਾਡੇ ਮੁੱਖ ਆਪਣੇ ਕੈਬਨਿਟ ਮੰਤਰੀ ਅਮਨ ਅਰੋੜਾ ਪੰਜਾਬ ਪ੍ਰਧਾਨ, ਉਹਨਾਂ ਨੇ ਆਪਣੇ ਐਸਸੀ ਭਾਈਚਾਰਾ ਨੂੰ ਪਹਿਲ ਦੇ ਕੇ ਇਹਨਾਂ ਨੂੰ ਆਪਣੀ ਟਿਕਟ ਦਿੱਤੀ ਬਲਾਕ ਸੰਮਤੀ ਦੀ ਬਿੱਟੂ ਸਿੰਘ ਜੀ ਨੂੰ, ਤੇ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਆਪਣੇ ਜਸਪਾਲ ਸਿੰਘ ਪਾਲਾ ਜੀ ਨੂੰ। ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਖੁੱਲੇ ਗੱਫੇ ਦੇ ਕੇ ਪਿੰਡਾਂ ਦਾ ਵਿਕਾਸ ਕਰਵਾਇਆ, ਤੇ ਸੀਐਮ ਸਾਹਿਬ ਨੇ ਜੋ ਆਪਣੀ ਲਾਈਟ ਦਾ ਪ੍ਰਬੰਧ ਕੀਤਾ, ਜ਼ਿਮੀਂਦਾਰਾਂ ਨੂੰ ਰਾਤ ਨੂੰ ਹਨੇਰਾਂ ਤੋਂ ਬਚਣ ਲਈ ਦਿਨੇ ਲਾਈਟ ਆਉਂਦੀ ਆ, ਜ਼ਿਮੀਂਦਾਰ ਨੂੰ ਬਹੁਤ ਸੰਤੁਸ਼ਟ ਨੇ। ਜ਼ਿਮੀਂਦਾਰ ਰਾਤ ਨੂੰ ਜਾਣ ਤੋਂ ਹਨੇਰੇ ਤੋਂ ਗਰੇਜ ਕੀਤਾ। ਤੇ ਅਸੀਂ ਆਮ ਆਦਮੀ ਪਾਰਟੀ ਦਾ, ਅਮਨ ਅਰੋੜਾ ਜੀ ਦਾ, ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਨ੍ਹਾਂ ਨੇ ਨਿਮਾਣੇ ਜਿਹੇ ਵਰਕਰਾਂ ਨੂੰ, ਆਮ ਬੰਦਿਆਂ ਦੀ ਕਿੱਥੇ ਵਾਰੀ ਆਉਣੀ ਤੀ, ਜਿਹੜੇ ਗਰੀਬ ਜਨਤਾ ਨੂੰ ਆਪਣੇ ਚੇਅਰਮੈਨ ਬਣਾਇਆ ਗੀਤੀ ਮਾਨ ਤੇ ਬਿੱਟੂ ਜੀ ਸਾਡੇ।
ਕਦੇ ਸੋਚਿਆ ਵੀ ਇਹਨਾਂ ਨੇ।
ਕਦੇ ਸੋਚਿਆ ਵੀ ਨਹੀਂ ਤੀ ਇਹਨਾਂ ਨੇ।
ਚੇਅਰਮੈਨ ਹੈ
ਆਪਣਾ ਸ਼ੇਰੋਂ ਤੋਂ ਜੀ, ਬਲਾਕ ਸੰਮਤੀ।
ਬਲਾਕ ਸੰਮਤੀ ਮੈਂ
ਐਸਸੀ ਭਾਈ ਚੋਂ ਟਿਕਟ ਦਿੱਤੀ ਤੇ ਮੰਤਰੀ ਸਾਹਿਬ ਸੱਚੀ ਸੋਚ ਤੇ ਪਹਿਰਾ ਦੇ ਸਾਰਾ ਹਲਕਾ ਤੇ ਨਾਲ ਅਸੀਂ ਖੜੇ ਆ, ਅੱਗੇ ਵਾਸਤੇ ਖੜੇ ਰਹਾਂਗੇ। ਤੋ ਜੋ ਆਪਣੇ ਦੂਰ ਅੰਦੇਸ਼ੀ ਦੇ ਮਾਲਕ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹਨਾਂ ਨੇ ਹਰੇਕ ਵਰਕਰ ਦਾ ਸਤਿਕਾਰ, ਮਾਨ ਸਤਿਕਾਰ ਜਿੰਨਾ ਬਣਦੇ ਨੂੰ ਮਾਨ ਸਤਿਕਾਰ ਦਿੱਤਾ। ਸਾਰੇ ਵਰਕਰਾਂ ਦਾ, ਸਾਰੇ ਨਗਰ ਵੱਲੋਂ, ਸਾਰੇ ਸੀਐਮ ਸਾਹਿਬ ਦਾ, ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਹਲਕੇ ਵੱਲੋਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।